ਇਹ ਖਾਦ ਦੇ ਬੋਰੇ ਘਰੇ ਨਹੀਂ ਬਣੇ ਹੋਏ, ਜਿੱਥੇ ਡੇਅਰੀ ਦੇ ਵਿੱਚ ਖਾਦ ਆਉਂਦੀ ਆ, ਉਹ ਖਾਦ ਦੇ ਬੋਰਿਆਂ 'ਚ ਪਾ ਪਾ ਕੇ ਇਹਨਾਂ ਨੇ ਸੁੱਟੇ ਹੋਏ ਆ।
ਆ ਡੈਰੀਆਂ ਵਾਲਿਆਂ ਦੇ ਹਾਲ ਦੇਖ ਲਓ ਜੀ। ਇਦਾਂ ਦਾ ਕੰਮ ਹੋਊਗਾ ਡੈਰੀਆਂ 'ਚ।
ਕੀ ਇਹ ਚੀਜ਼ਾਂ ਸਿਰਫ ਮੈਨੂੰ, ਨੀਰਜ ਚੋਪੜਾ ਜੀ ਨੂੰ ਜਾਂ ਸਾਡੇ ਪ੍ਰਧਾਨ ਸਾਹਿਬ ਨੂੰ ਹੀ ਦਿਖਦੀਆਂ? ਬਾਕੀ ਲੋਕਾਂ ਦੀ ਅੱਖਾਂ ਤੇ ਕਾਲੀਆਂ ਪੱਟੀਆਂ ਬੰਨੀਆਂ ਹੋਈਆਂ, ਜਿਹੜੀਆਂ ਕਾਨੂੰਨ ਤੇ ਬੰਨੀਆਂ ਹੋਈਆਂ। ਜਦੋਂ ਆਪਣਾ ਕੋਈ ਵਿਅਕਤੀ ਦੀ ਡੈਥ ਹੋ ਜਾਂਦੀ ਹੈ, ਸਾਡੇ ਕਿਸੇ ਨੇ ਬਾਹਰੋਂ ਆਣਾ ਹੁੰਦਾ, ਬਾਹਰਲੀ ਕੰਟਰੀ ਤੋਂ ਆਣਾ ਹੁੰਦਾ, ਆਪਾਂ ਉਹਨੂੰ ਫ੍ਰਿਜ 'ਚ ਲਵਾਉਂਦੇ ਆ ਜਾਂ ਉਹਨੂੰ ਬਰਫ਼ 'ਚ ਲਵਾਉਂਦੇ ਆ ਤੇ ਰੀਤੀ ਰਿਵਾਜਾਂ ਨਾਲ ਉਹਨਾਂ ਦਾ ਸੰਸਕਾਰ ਕਰਦੇ ਆ। ਤੇ ਇਹ ਜਿਹੜੇ ਕਮਾਈਆਂ ਖਾਂਦੇ ਨੇ ਦੁੱਧ ਦੀਆਂ, ਜਿਹੜੇ ਇਹਨਾਂ ਦੀਆਂ ਕਮਾਈਆਂ ਖਾਂਦੇ ਆ, ਉਹਨਾਂ ਦੇ ਬੱਚਿਆਂ ਨੂੰ ਬੋਰੀਆਂ 'ਚ ਪਾ ਕੇ ਇੱਕ ਗਿਫਟ ਦੇ ਵਾਂਗੂ ਨਾਲਿਆਂ ਦੇ ਵਿੱਚ ਸਿੱਟੇ ਹੋਏ।
ਜਾਨਵਰ ਦੁੱਧ ਪਿਲਾਉਣ ਵੇਲੇ ਵਿਤਕਰਾ ਨਹੀਂ ਕਰਦੇ, ਇਨਸਾਨ ਹੀ ਕਰਦੇ ਆ।
ਭਾਜੀ, दूध देती है तो इनकी है, देना बंद कर दे तो हमारी है।
ਇਹਨਾਂ ਨੇ ਤੇ ਕਈ ਵਾਰੀ ਇੱਥੇ ਮਾਰ ਮਾਰ ਕੇ ਸਿੱਟੀਆਂ ਵਾ। ਡੈਰੀ ਵਾਲੇ ਹੈ ਹੀ ਇਦਾਂ ਦੇ।
ਦੇਖੋ ਜੀ, ਇਹ ਕਹਿੰਦੇ ਸਾਡਾ ਵਪਾਰ ਹੈ। ਵਪਾਰ ਦਾ ਮਤਲਬ ਇਹ ਨਹੀਂ ਕਿ ਵੀ ਇਨਸਾਨੀਅਤ ਆਪਣੀ ਖਤਮ ਕਰ ਦਿਓ। ਇਹ ਲੋਕਾਂ ਦੀ ਇਨਸਾਨੀਅਤ ਹੀ ਬਿਲਕੁਲ ਖਤਮ ਹੋ ਚੁੱਕੀ ਹੈ ਵੀਰ ਜੀ।
ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਜਿਨ੍ਹਾਂ ਦੀਆਂ ਅੱਖਾਂ 'ਚ ਪੱਟੀਆਂ ਕਾਲੀਆਂ ਬੰਨੀਆਂ, ਉਤਾਰ ਦਿਓ, ਨਹੀਂ ਤਾਂ ਉਤਰਵਾਣੀਆਂ ਸਾਡੇ ਵਰਗਿਆਂ ਨੂੰ ਆਉਂਦੀਆਂ।
United Post ਦੇਖ ਰਹੇ ਹੋ ਤੇ ਮੈਂ ਮਨੋਜ ਹੀਰਾ। ਸੋ ਇੱਕ ਕਿਸੇ ਨੇ ਕਿਹਾ, ਹਾਏ ਓ ਰੱਬਾ ਮੇਰਿਆ, ਤੇਰੇ ਕੀ ਨੇ ਰੰਗ ਨਿਆਰੇ, ਤੂੰ ਕਿਹੜੇ ਰੰਗ ਦਿਖਾਣਾ, ਸਮਝ ਨਹੀਂ ਪਾਉਂਦੇ। ਇਨਸਾਨ ਆਪਣੇ ਤਾਂ ਮੁੰਡੇ ਚਾਹੁੰਦਾ ਆ, ਪਰ ਜੇ ਉਹੀ ਗੱਲ ਆ ਜਾਵੇ ਦੁੱਧ ਦੇਣ ਵਾਲੇ ਦੁਧਾਰੂ ਪਸ਼ੂਆਂ 'ਚ, ਤੇ ਉਹਨਾਂ ਤੋਂ ਬੱਚੀਆਂ ਚਾਹੁੰਦਾ ਆ। ਤੇ ਇੱਥੇ ਹੀ ਲੁਧਿਆਣਾ ਤਾਜਪੁਰ ਰੋਡ ਤੇ ਖੜੇ ਆ। ਪਿੱਛੇ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ ਕਿ ਇੱਥੇ ਜਿਹੜੇ ਬੈਲ ਜਾਂ ਬੱਚੇ ਜਦੋਂ ਇੱਥੇ ਪੈਦਾ ਹੁੰਦੇ ਨੇ, ਉਹਨਾਂ ਨੂੰ ਕਿੱਦਾਂ ਛੱਡ ਦਿੰਦੇ ਨੇ ਤੇ ਕਿੱਦਾਂ ਉਹਨਾਂ ਨੂੰ ਜੰਮਦਿਆਂ ਨੂੰ ਬੋਰਿਆਂ 'ਚ ਪਾ ਕੇ ਤੇ ਸਿੱਟ ਦਿੰਦੇ ਨੇ। ਇਹ ਉਹ ਡੈਰੀਆਂ ਵਾਲੇ ਕਰਦੇ ਨੇ ਜਿਹੜੇ ਇਹਨਾਂ ਤੋਂ ਦੁੱਧ ਲੈਂਦੇ ਨੇ। ਤੇ ਅੱਜ ਇੱਥੇ ਇੰਸੀਡੈਂਸ ਹੋਇਆ, ਇੱਥੇ ਜਿਹੜੇ ਕੀ ਆ ਮਰੇ ਹੋਏ ਬੱਚੇ ਸਿੱਟੇ ਗਏ ਸੀ, ਜਿਹਨੂੰ ਲੈ ਕੇ ਸਮਾਜ ਸੇਵੀ ਅਤੇ ਬੀਜੇਪੀ ਆਗੂਆਂ ਵੱਲੋਂ ਵੀ ਜਿਹੜਾ ਕੀ ਹੈ ਧਰਨਾ ਲਾਇਆ ਗਿਆ ਸੀ। ਭੋਲਾ ਜੀ ਨਾਲ ਨੇ, ਹੋਰ ਉਹਨਾਂ ਦੇ ਸਾਥੀ ਵੀ ਨਾਲ ਨੇ, ਇੰਟਰੋਡਕਸ਼ਨ ਵੀ ਕਰਾਵਾਂਗੇ। ਭੋਲਾ, ਮਾਮਲਾ ਕੀ ਹਮੇਸ਼ਾ?
ਮਾਮਲਾ ਇਹੀ ਹੈ, ਜਿਹੜੀਆਂ ਚੀਜ਼ਾਂ ਪਹਿਲਾਂ ਅੰਧਾ ਕਾਨੂੰਨ ਹੁੰਦਾ ਸੀ, ਹੁਣ ਅੰਧਾ ਪ੍ਰਸ਼ਾਸਨ ਹੋ ਗਿਆ। ਕੀ ਇਹ ਚੀਜ਼ਾਂ ਸਿਰਫ ਮੈਨੂੰ, ਨੀਰਜ ਚੋਪੜਾ ਜੀ ਨੂੰ ਜਾਂ ਸਾਡੇ ਪ੍ਰਧਾਨ ਸਾਹਿਬ ਨੂੰ ਹੀ ਦਿਖਦੀਆਂ? ਬਾਕੀ ਲੋਕਾਂ ਦੀ ਅੱਖਾਂ ਤੇ ਕਾਲੀਆਂ ਪੱਟੀਆਂ ਬੰਨੀਆਂ ਹੋਈਆਂ, ਜਿਹੜੀਆਂ ਕਾਨੂੰਨ ਤੇ ਬੰਨੀਆਂ ਹੋਈਆਂ ਸੀ। ਬੋਰਿਆਂ ਦੇ ਵਿੱਚ ਪਾ ਕੇ ਇਸ ਕਦਰ ਨਾਲ ਇਹਨਾਂ ਨੂੰ ਸਿੱਟਿਆ ਹੋਇਆ ਹੈ, ਜਿੱਦਾਂ ਇਹ ਇੱਕ ਕੂੜਾ ਕਰਕਟ ਹੁੰਦਾ। ਜਦੋਂ ਆਪਣਾ ਕੋਈ ਵਿਅਕਤੀ ਦੀ ਡੈਥ ਹੋ ਜਾਂਦੀ ਹੈ, ਸਾਡੇ ਕਿਸੇ ਨੇ ਬਾਹਰੋਂ ਆਣਾ ਹੁੰਦਾ, ਬਾਹਰਲੀ ਕੰਟਰੀ ਤੋਂ ਆਣਾ ਹੁੰਦਾ, ਆਪਾਂ ਉਹਨੂੰ ਫ੍ਰਿਜ 'ਚ ਲਵਾਉਂਦੇ ਆ ਜਾਂ ਉਹਨੂੰ ਬਰਫ਼ 'ਚ ਲਵਾਉਂਦੇ ਆ ਤੇ ਰੀਤੀ ਰਿਵਾਜਾਂ ਨਾਲ ਉਹਨਾਂ ਦਾ ਸੰਸਕਾਰ ਕਰਦੇ ਆ। ਤੇ ਇਹ ਜਿਹੜੇ ਕਮਾਈਆਂ ਖਾਂਦੇ ਨੇ ਦੁੱਧ ਦੀਆਂ, ਜਿਹੜੇ ਇਹਨਾਂ ਦੀਆਂ ਕਮਾਈਆਂ ਖਾਂਦੇ ਆ, ਉਹਨਾਂ ਦੇ ਬੱਚਿਆਂ ਨੂੰ ਬੋਰੀਆਂ 'ਚ ਪਾ ਕੇ ਇੱਕ ਗਿਫਟ ਦੇ ਵਾਂਗੂ ਨਾਲਿਆਂ ਦੇ ਵਿੱਚ ਸਿੱਟੇ ਹੋਏ ਨੇ।
ਨਾਲਿਆਂ ਦੇ ਨਾਲ ਨਾਲ ਸਿੱਟੇ ਹੋਏ ਨੇ। ਇਹ ਚੀਜ਼ ਦੇਖਦੇ ਹੋਏ, ਕਾਫੀ ਚਿਰਾਂ ਤੋਂ ਇਹ ਚੀਜ਼ ਤੇ ਬੋਲਦੇ ਹੋਏ, ਜਦੋਂ ਸਾਨੂੰ ਕੁਝ ਨਹੀਂ ਦਿਖਿਆ, ਅੱਜ ਮੈਂ, ਮੇਰੇ ਨੀਰਜ ਵੀਰ ਜੀ ਤੇ ਸਾਡੇ ਪ੍ਰਧਾਨ ਸਾਹਿਬ ਉਹਨਾਂ ਨੂੰ ਲੈ ਕੇ ਅਸੀਂ ਅੱਜ ਕੱਲ੍ਹ ਹੀ ਕਾਲ ਦੇ ਦਿੱਤੀ ਸੀ ਕਿ ਅਸੀਂ ਧਰਨਾ ਲਾਵਾਂਗੇ, ਰੋਡ ਤੇ ਬੈਠਾਂਗੇ। ਤੇ ਜੋ ਅੱਜ ਅਸੀਂ ਜੋ ਕਿਹਾ ਉਹ ਕਰਕੇ ਦਿਖਾਇਆ। ਹੁਣ ਇਹਨਾਂ ਨੇ ਸਾਡੇ ਕੋਲੋਂ 1 ਜਾਂ 2 ਦਿਨ ਦਾ ਟਾਈਮ ਮੰਗਿਆ। ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਜਿਨ੍ਹਾਂ ਦੀਆਂ ਅੱਖਾਂ 'ਚ ਪੱਟੀਆਂ ਕਾਲੀਆਂ ਬੰਨੀਆਂ, ਉਤਾਰ ਦਿਓ, ਨਹੀਂ ਤਾਂ ਉਤਰਵਾਣੀਆਂ ਸਾਡੇ ਵਰਗਿਆਂ ਨੂੰ ਆਉਂਦੀਆਂ। ਜਦੋਂ ਅਸੀਂ ਬੇਅਦਬੀਆਂ ਨੂੰ ਰੋਡ ਤੇ ਹੋ ਕੇ ਲੈ ਕੇ ਬੈਠਾਂਗੇ, ਫਿਰ ਤੁਸੀਂ ਉਦੋਂ ਵੀ ਭਾਜੜਾਂ ਪੈਣਗੀਆਂ। ਇਹਦੇ ਨਾਲੋਂ ਚੰਗਾ ਭਾਜੜਾਂ ਨਾ ਪਵਾਇਓ, ਪਹਿਲੇ ਕੁਛ ਜਿਹੜਾ ਕੰਮ ਕਰਨ ਵਾਲਾ ਉਹ ਕਰਕੇ ਦਿਖਾ ਦਿਓ। ਬਸ ਇੰਨੀ ਗੱਲ ਕਹਿੰਦੇ।
ਸੋ ਭਾਜੀ, ਇੱਥੇ ਬੀਜੇਪੀ ਆਗੂ, ਇੱਕ ਵੱਡਾ ਕਾਉ ਟੈਕਸ ਜਾਂਦਾ ਸਾਡੀਆਂ ਸੈਂਟਰ ਦੀਆਂ ਗੌਰਮੈਂਟਾਂ ਨੂੰ ਜਾਂ ਲੋਕਲ, ਵੱਡਾ ਕਾਉ ਟੈਕਸ ਜਾਂਦਾ, ਪਰ ਕਾਉ ਟੈਕਸ ਲੈਣ ਤੋਂ ਬਾਅਦ ਵੀ ਜਿਹੜੀਆਂ ਸਾਡੀਆਂ ਬੇਸਹਾਰਾ ਗਊਆਂ ਫਿਰਦੀਆਂ ਨੇ ਤੇ ਜਿਹੜੇ ਡੈਰੀ ਵਾਲੇ ਆ, ਜਦੋਂ ਕੋਈ ਬਛੜੀ ਹੁੰਦੀ ਆ ਉਹਨੂੰ ਤਾਂ ਰੱਖ ਲੈਂਦੇ ਆ, ਤੇ ਜਾਂ ਫਿਰ ਵੈਸੇ ਤਾਂ ਅੱਜ ਕੱਲ੍ਹ ਕਹਿੰਦੇ ਉਹਨੂੰ ਵੀ 1.5-2 ਸਾਲ ਚਾਰਾ ਕਿਹੜਾ ਖਵਾਊਂਗਾ, ਉਹਨੂੰ ਵੀ ਪਾਣੀ ਪਿਲਾ ਦਿੰਦੇ ਆ ਤੇ ਉਹਦੇ ਫੇਫੜੇ ਜਾ ਕੇ ਮਾਰ ਦਿੰਦੇ, ਉੱਦਾਂ ਹੀ ਬਛੜਿਆਂ ਨਾਲ ਕਰਦੇ ਆ। ਕੀ ਸਿਰਫ ਇਨਸਾਨ ਅੱਜ ਕੱਲ੍ਹ ਪੈਸੇ ਦਾ ਲਾਲਚੀ ਰਹਿ ਗਿਆ?
ਸਰ, ਇਸ ਤਰ੍ਹਾਂ ਹੈ, ਸਾਡੀ ਸੰਸਥਾ ਐਨੀਮਲ ਲਵਰ ਦੇ ਨਾਂ ਤੇ ਹੈ ਤੇ ਅਸੀਂ ਲਗਭਗ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਊਆਂ ਨੂੰ ਰੈਸਕਿਊ ਕੀਤਾ ਹੈ ਇੱਥੋਂ ਤਾਜਪੁਰ ਰੋਡ ਤੋਂ, ਇਸੇ ਡੇਅਰੀ ਕੰਪਲੈਕਸ ਤੋਂ, ਜਿਹੜੇ ਕਿ ਅਸੀਂ ਗਊਸ਼ਾਲਾ, ਵੱਖ-ਵੱਖ ਗਊਸ਼ਾਲਾ 'ਚ ਭੇਜੀਆਂ। ਤੇ ਜਿਹੜੀ ਗਾਵਾਂ ਫੱਟੜ ਹੁੰਦੀਆਂ, ਬਿਮਾਰ ਹੁੰਦੀਆਂ, ਅਸੀਂ ਉਹਨਾਂ ਦਾ ਬਹਾਦਰ ਕੇ ਰੋਡ ਤੇ ਸ਼੍ਰੀ ਜੀ ਗਊਸ਼ਾਲਾ ਹੈ, ਉੱਥੇ ਇਲਾਜ ਉਹਨਾਂ ਦਾ ਹੁੰਦਾ ਬਕਾਇਦਾ ਤੇ ਵਧੀਆ ਸੇਵਾ ਕਰਦੇ ਨੇ ਉੱਥੇ। ਤੇ ਤੁਹਾਡੇ ਵਰਗੇ ਸਾਡੇ ਭਰਾ ਸਾਰੇ ਜਿੰਨੇ ਵੀ ਆ ਉੱਥੇ ਸੇਵਾਦਾਰ ਨੇ ਸਾਰੇ, ਉਹੀ ਉਹ ਸੇਵਾ ਕਰਵਾਉਂਦੇ ਨੇ। ਦੂਸਰੀ ਗੱਲ ਇਹ ਹੈ, ਜਿਹੜੀ ਇਹ ਡੈਰੀ ਵਾਲੇ ਆ, ਦੇਖੋ ਜੀ, ਇਹ ਕਹਿੰਦੇ ਸਾਡਾ ਵਪਾਰ ਹੈ। ਵਪਾਰ ਦਾ ਮਤਲਬ ਇਹ ਨਹੀਂ ਕਿ ਵੀ ਇਨਸਾਨੀਅਤ ਆਪਣੀ ਖਤਮ ਕਰ ਦਿਓ। ਇਹ ਲੋਕਾਂ ਦੀ ਇਨਸਾਨੀਅਤ ਹੀ ਬਿਲਕੁਲ ਖਤਮ ਹੋ ਚੁੱਕੀ ਹੈ ਵੀਰ ਜੀ। ਹੀਰੇ ਭਾਜੀ, ਮੈਂ ਤੁਹਾਨੂੰ ਦੱਸਦਾ, ਕੱਲ ਜੇ ਤੁਸੀਂ ਇੱਥੇ ਆਂਦੇ ਨਾ, ਉਰੇ ਦਾ ਮੰਜ਼ਰ ਤੁਸੀਂ ਵੇਖਦੇ ਨਾ, ਨਹੀਂ ਦੇਖ ਸਕਦੇ ਸੀਗੇ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਨਾ, ਉਸ ਵੀਡੀਓ ਉਹ ਤੁਹਾਨੂੰ ਦਿਖਾਨਾ ਵੀਡੀਓ ਮੈਂ, ਆਹ ਵੀਡੀਓ ਦੇਖਿਓ।
ਲੈ ਕੇ ਅਸੀਂ ਇਹਨਾਂ ਤੋਂ ਦਿਖਾ ਦਿੰਦੇ ਆ।
ਇਸ ਗਾਂ ਦੇ ਨਾ ਅੱਖ 'ਚ ਕੀੜੇ ਪਏ ਹੋਏ ਸੀਗੇ, ਤਾਂ ਵੀ ਇੱਕ ਡੈਰੀ ਵਾਲਾ ਦੁੱਧ ਚੋ ਰਿਹਾ ਸੀਗਾ। ਤੇ ਸਾਡੀ ਸੰਸਥਾ ਦੇ ਮੁੰਡੇ ਆਏ ਆ, ਰਮਨ ਓਬਰਾਏ ਸਾਡੇ ਸੰਸਥਾ ਦੇ ਮੁਖੀਆ ਨੇ, ਉਹ ਆਏ, ਉਹ ਜ਼ਬਰਦਸਤੀ ਗਾਂ ਲੈ ਕੇ ਫਿਰ ਉੱਥੇ ਸ੍ਰੀ ਜੀ ਗਊਸ਼ਾਲਾ ਭੇਜੀ ਹੈ ਗਾਂ ਇਹ।
ਜਦੋਂ ਇਹ ਫੰਡਰ ਹੋ ਜੂਗੀ, ਫਿਰ ਕੀੜੇ ਪੈਣ ਨੂੰ ਛੱਡ ਦੇਣਗੇ।
ਹਾਂਜੀ, ਹਾਂਜੀ। ਉਸ ਤੋਂ ਇਲਾਵਾ ਦੇਖੋ, ਮੇਰੀ ਗੱਲ ਸੁਣ ਲਓ, ਜਿਵੇਂ ਆਪਣਾ ਕੋਈ ਘਰ ਦਾ ਕੋਈ ਪਰਿਵਾਰ ਦਾ ਕੋਈ ਜੀ ਹੁੰਦਾ, ਜੇ ਕੋਈ ਬਿਮਾਰ ਹੋ ਜਾਂਦਾ, ਭਾਵੇਂ ਉਹ ਕੰਮ ਕਰਦਾ ਜਾਂ ਨਹੀਂ ਕਰਦਾ, ਜੇ ਸਾਡੇ ਕਿਸੇ ਕੰਮ ਦਾ ਹੈ ਜਾਂ ਨਹੀਂ ਹੈਗਾ, ਜੇ ਆਪਾਂ ਉਹਨੂੰ ਲਾਵਾਰਸ ਛੱਡ ਦਿੰਦੇ ਆ। ਆਖਿਰਕਾਰ ਇਹ ਕਮਾਈਆਂ ਸਾਰੀ ਇੱਥੋਂ ਕਰਦੇ ਆ। ਜਿਹੜੇ ਇਹਨਾਂ ਕੋਲ ਗੱਡੀਆਂ, ਜਿਹੜੇ ਏਸੀ 'ਚ ਰਹਿੰਦੇ ਨੇ ਇਹ, ਜਿਹੜੇ ਆਪਣੇ ਬੱਚਿਆਂ ਨੂੰ ਵਧੀਆ ਵਧੀਆ ਕੱਪੜੇ ਪਵਾਉਂਦੇ ਨੇ, ਇਹ ਸਾਰੀ ਕਮਾਈ ਇੱਥੋਂ ਕਰਦੇ ਨੇ। ਕੀ ਮਾੜਾ ਜਿਹਾ ਇੱਕ ਗਾਂ ਦਾ ਜਿੱਥੋਂ ਆਪਾਂ ਕਮਾਈ ਕੀਤੀ ਹੈ, ਉਹਦਾ ਇਲਾਜ ਨਹੀਂ ਕਰਾ ਸਕਦੇ ਨੇ ਇਹ ਲੋਕ? ਇਹ ਮਤਲਬ ਕਹਿਣ ਦਾ ਮਤਲਬ ਇਹ, ਦੇਖੋ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹਾਂਗਾ ਲੋਕਾਂ ਨੂੰ ਵੀ, ਜਿਹੜੇ ਕਿ ਆਪਣੇ ਲੁਧਿਆਣਾ ਵਾਸੀ ਜਿਹੜੇ ਹੈਗੇ ਆ, ਜਿਹੜੇ ਇੱਥੋਂ ਦੁੱਧ ਪੀਂਦੇ ਨੇ, ਦੇਖੋ, ਸੋਚ ਸਮਝ ਕੇ ਇਹਨਾਂ ਦਾ ਦੁੱਧ ਪੀਓ, ਕਿਉਂਕਿ ਇੱਥੇ ਇੰਨੇ ਕੁ ਮਾੜੇ ਹਾਲਾਤ ਨੇ। ਕੱਲ ਅਸੀਂ ਦੇਖਿਆ ਆਪ, ਗਾਵਾਂ ਦੇ ਵਿੱਚ ਜਿਹੜੇ ਕੀੜੇ ਪਏ ਸੀਗੇ, ਲੱਖਾਂ ਦੀ ਤਾਦਾਦ 'ਚ ਕੀੜੇ ਪਏ ਸੀ ਉਹਨਾਂ ਦੇ, ਉਹੀ ਮੱਖੀਆਂ ਬੈਠੀ ਆ, ਉਹ ਨਾਲ ਹੀ ਬੰਦਾ ਦੁੱਧ ਚੋਈ ਜਾਂਦਾ ਸੀਗਾ ਡੇਅਰੀ 'ਤੇ ਬੈਠਾ, ਉਹੀ ਮੱਖੀਆਂ ਸਾਰੀ ਉੱਥੇ ਬੈਠਦੀ ਸੀਗੀ। ਉਸੀ ਦੇਖੋ ਗੰਦਗੀ ਨਾਲ ਸਾਡੇ ਬੱਚੇ ਬਿਮਾਰ ਵੀ ਹੋਣਗੇ ਤੇ ਸਾਡਾ ਵੀ ਇਹੀ ਹਾਲ ਹੋਣਾ। ਤੇ ਜੇ ਕਿਤੇ ਨਾ ਕਿਤੇ ਆਪਾਂ ਬਿਮਾਰੀ ਪਾਲ ਰਹੇ ਆਪਣੇ ਸਰੀਰ 'ਚ।
ਜੇ ਇੱਕ ਰੋਜ਼ਾਨਾ ਇਹਨਾਂ ਦੀ ਕੋਈ ਮੰਥਲੀ ਜਾਂ ਹਫ਼ਤੇਵਾਰੀ ਚੈਕਿੰਗ ਨਹੀਂ ਹੁੰਦੀ ਕਿ ਕਾਰਪੋਰੇਸ਼ਨ ਆਨੀ ਹੈ ਕਿ ਇਹਨਾਂ ਦਾ ਕੋਈ ਲਾਅ ਨਹੀਂ ਹੈਗਾ, ਇਹ ਕੁਝ ਵੀ ਕਰਨ, ਕੁਝ ਵੀ ਇਹਨਾਂ ਨੂੰ ਜਾਇਜ਼ ਹੈ?
ਸਰ, ਜੇ ਪ੍ਰਸ਼ਾਸਨ ਨੇ ਨਕੇਲ ਕੱਸੀ ਹੁੰਦੀ ਨਾ, ਸ਼ਾਇਦ ਇਹ ਕੰਮ ਨਾ ਕਰਦੇ ਇੱਦਾਂ ਦਾ। ਤੇ ਬਾਕੀ ਚੈਕਿੰਗ ਦੀ ਗੱਲ ਹੈ, ਚੈਕਿੰਗ ਦੀ ਗੱਲ ਸਾਡੀ ਸੰਸਥਾ ਕਰਦੀ ਹੈ ਰੋਜ਼ ਡੇਲੀ ਦੀ। ਅਸੀਂ ਸਵੇਰੇ, ਦੁਪਹਿਰੇ, ਸ਼ਾਮੀ, ਰਾਤੀ ਅਸੀਂ 2-2 ਵਜੇ ਤੱਕ ਇੱਥੇ ਘੁੰਮਦੇ ਹੁੰਦੇ ਹਾਂ ਅਸੀਂ।
ਤੇ ਤਨਖਾਹਾਂ ਲੈਣ ਨੂੰ ਕਾਰਪੋਰੇਸ਼ਨ ਤੇ ਸੇਵਾ ਕਰਨ ਲੋਕ।
ਦੇਖੋ ਜੀ, ਅਸੀਂ ਤਾਂ ਆਪਣਾ ਕੰਮ ਕਰੀ ਜਾਂਦੇ ਪਏ, ਪਰ ਜਿਹੜਾ ਇਹਨਾਂ ਦੇ ਹਾਲਾਤ ਨੇ ਨਾ, ਦੇਖੋ ਮੇਰੀ ਗੱਲ ਸੁਣੋ, ਇਹਨਾਂ ਦੀ ਬਿਲਕੁਲ ਇਨਸਾਨੀਅਤ ਖਤਮ ਹੋ ਚੁੱਕੀ ਹੈ। ਰੱਬ ਦਾ ਮੈਂ ਤਾਂ ਇਹ ਅਰਦਾਸ ਕਰਦਾ ਰੱਬ ਅੱਗੇ ਕਿ ਵੀ ਇਹਨਾਂ ਨੂੰ ਸਦਬੁੱਧੀ ਦੇਣ, ਕਿਉਂਕਿ ਤਾਂ ਕਿ ਇਹ ਲੋਕ ਸੁਧਰ ਜਾਣ। ਕਿਉਂਕਿ ਕੱਲ ਵੀ ਸਾਡੀ ਬਹਿਸ ਹੋਈ ਹੈ ਇੱਕ ਡੈਰੀ ਵਾਲੇ ਨਾਲ, ਉਹ ਸਾਨੂੰ ਕਹਿੰਦਾ ਜੀ ਤੁਸੀਂ
ਲੱਗਦਾ ਇਹਨਾਂ ਦੇ ਕੀੜੇ ਨਹੀਂ ਪੈਣਗੇ ਜਿਹੜੇ ਇਦਾਂ ਦੇ ਕੰਮ ਕਰਦੇ?
ਭਾਜੀ, ਮੇਰੇ ਹਿਸਾਬ ਨਾਲ ਉਸ ਤੋਂ ਬੱਤਰ ਜ਼ਿੰਦਗੀ ਹੋਣੀ ਉਹਨਾਂ ਦੀ ਹੋਣੀ ਆ, ਜੇ ਜੋ ਇਹਨਾਂ ਦੇ ਹਾਲਾਤ ਨੇ ਨਾ। ਪਤਾ ਕੀ ਕਹਿੰਦੇ, ਤੁਸੀਂ ਸਾਨੂੰ ਕਾਤਲ ਕਹਿੰਦੇ ਹੋ। ਮੈਂ ਕਿਹਾ ਜੀ ਤੁਸੀਂ ਕਾਤਲ ਤੋਂ ਬੱਤਰ ਹੋ। ਕਾਤਲ ਤਾਂ ਇੱਕ ਵਾਰੀ ਜੇ ਝਟਕੇ ਮੱਤਾਂ ਮਾਰ, ਤੁਸੀਂ ਤੜਫਾ ਤੜਫਾ ਕੇ ਮਾਰਦੇ ਹੋ।
ਦੁੱਧ ਲੈਣ ਤੋਂ ਬਾਅਦ ਉਹਨਾਂ ਨੂੰ ਬੇਸਹਾਰਾ ਛੱਡ ਦੇਣਾ ਕਿੱਥੇ ਦਾ ਨਿਯਮ ਆ? ਜੇ ਉਹਨਾਂ ਨੂੰ ਬੇਸਹਾਰਾ ਛੱਡਣਾ ਤਾਂ ਕਿਸੇ ਜਿਹੜੀ ਕਾਉ ਸੈਸ ਲੈਂਦੀ ਹੈ ਕਾਰਪੋਰੇਸ਼ਨ ਦੇ ਹਵਾਲੇ ਕਰਨ, ਉਹ ਜਿੱਦਾਂ ਮਰਜ਼ੀ ਸਾਂਭਣ। ਐਡਾ ਵੱਡਾ ਜੰਗਲਾਤ ਮਹਿਕਮਾ ਮਾਛੀਵਾੜੇ, ਉਹਨਾਂ 'ਚ ਛੱਡ ਦੇਣ, ਚਾਰਾ ਫ੍ਰੀ ਖਾਈ ਜਾਣਗੀਆਂ। ਪਰ ਇੱਥੋਂ ਦੀ ਜਦੋਂ ਜਦੋਂ ਕੋਈ ਉੱਥੇ ਗੱਲਬਾਤ ਹੁੰਦੀ ਵੀ ਹਿੰਦੂ ਧਰਮ ਖਤਰੇ 'ਚ ਆ ਜਾਂਦਾ, ਪਰ ਹੁਣ ਇਹਨਾਂ ਨੂੰ ਸਾਂਭ ਸੰਭਾਲਣ ਵਾਲਾ ਨਾ ਸਰਕਾਰਾਂ ਤੇ ਨਾ ਕੋਈ ਉੱਦਾਂ ਬੰਦਾ।
ਸਰ, ਕੱਲ ਵੀ ਅਸੀਂ ਕਾਰਪੋਰੇਸ਼ਨ ਨੂੰ ਫੋਨ ਕੀਤਾ ਸੀਗਾ, ਸਾਡੇ ਰਮਨ ਜੀ ਨੇ, ਰਮਨ ਓਬਰਾਏ ਜੀ ਨੇ ਫੋਨ ਕੀਤਾ ਕਾਰਪੋਰੇਸ਼ਨ, ਦੋ ਗੱਡੀਆਂ ਇੱਥੇ ਚੁਕਾਈਆਂ ਸਾਰੀਆਂ। ਜਿਹੜੇ ਡੈਥ ਹੋਈ ਹੋਈ ਸੀਗੀ, ਲਗਭਗ 30 ਤੋਂ 35 ਤੇ ਬਛੜੇ ਪਏ ਸੀਗੇ, ਜਿਹੜੇ ਕੋਈ 2 ਦਿਨ ਦਾ ਸੀ, ਕੋਈ 3 ਦਿਨ ਦਾ, ਕੋਈ 4 ਦਿਨ ਦਾ। ਇਹ ਦੇਖੋ ਇਹਨਾਂ ਦੇ ਇਨਸਾਨ ਦੇਖੋ, ਜਿਹੜਾ ਬੱਚਾ ਹੁੰਦਾ ਨਾ, ਉਹਨੂੰ ਵੀ ਮਾਰ ਦਿੰਦੇ, ਜਾਣ ਕੇ ਮਾਰ ਦਿੰਦੇ ਆਪ, ਕਿਉਂਕਿ ਉਹ ਦੁੱਧ ਪੀਊਗਾ ਕਿਲੋ 2 ਕਿਲੋ ਦੁੱਧ, ਹਾਂ ਦੁੱਧ ਘਟ ਜਾਏਗਾ, ਨੁਕਸਾਨ ਹੁਣ ਰੋਜ਼ ਦਾ ਹੋਣਾ ਇਹਨਾਂ ਦਾ। ਹੁਣ ਵੀ ਅਸੀਂ ਵੇਖ ਕੇ ਆਏ ਆ, ਸੱਚੋ ਸਾਹਿਬ ਸਾਡੇ ਨਾਲ ਸੀਗੇ, ਅਸੀਂ ਵੈਸੇ ਗੇੜੀ ਮਾਰੇ ਸੱਚੋ ਸਾਹਿਬ ਨੂੰ ਲੈ ਕੇ, ਪ੍ਰਸ਼ਾਸਨ ਨੂੰ ਲੈ ਕੇ। ਉਹ ਗੇਟ ਦੇ ਨਾਲ ਮੈਂ ਕਿਹਾ ਇੱਕ ਦਿਨ ਦਾ ਬੱਚਾ ਸੀਗਾ, ਉਹ ਰੱਸੀ ਨਾਲ ਬੰਨਿਆ, ਅੱਧ ਮਰਾ ਹੋਇਆ ਪਿਆ। ਹੁਣ ਦੀ ਗੱਲ ਤੁਹਾਨੂੰ ਮੈਂ ਦੱਸਦਾ, ਦੇਖੋ ਇੰਨੀ ਇਨਸਾਨੀਅਤ ਉਹਨਾਂ ਦੀ ਖਤਮ ਹੋ ਚੁੱਕੀ ਹੈ, ਫਿਰ ਵੀ ਬੰਦਾ ਝੂਠ ਬੋਲਦਾ, ਦਰਵਾਜ਼ਾ ਨਹੀਂ ਖੋਲਦਾ ਸੀਗਾ, ਇਹ ਧੱਕੇ ਨਾਲ ਦਰਵਾਜ਼ਾ ਖਲਵਾਇਆ।
ਕਹਿੰਦੇ ਕਰਨੀ ਆਪੋ ਆਪਣੀ, ਕੀ ਨੇੜੇ ਕੀ ਦੂਰ। ਇੱਥੇ ਜਿਹੜੀ ਆ ਜਿਹੜੇ ਕਰਮਾਂ ਦਾ ਹਿਸਾਬ ਇੱਥੇ ਹੀ ਦੇਣਾ ਪੈਂਦਾ ਆ। ਇੱਥੋਂ ਤੁਹਾਨੂੰ ਜ਼ੂਮ ਕਰਕੇ ਥੋੜਾ ਦਿਖਾਉਂਦੇ ਆ, ਬੋਰੇ ਪਿਆ, ਅੱਗੇ ਕਰਿਓ ਕਾਕਾ ਆ ਥੋੜਾ ਜਿਹਾ ਅੱਗੇ, ਇੱਥੋਂ ਦੀ ਆ ਤੁਹਾਨੂੰ ਦਿਖਾਈ ਦਿੰਦੇ ਆ, ਬੱਚੇ ਪਏ ਹੋਏ ਨੇ ਬੋਰਿਆਂ ਵਿੱਚ।
ਉੱਥੇ ਕੱਟੀ ਦਾ ਉਹ ਉੱਥੇ ਪਿਆ ਸੀ ਮੇਰਾ ਬੱਚਾ ਕੀ
ਸੋ ਆ ਇੱਥੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇੱਥੇ ਆ ਬੋਰਿਆਂ ਵਿੱਚ ਪਾ ਪਾ ਕੇ ਕੱਟੇ, ਜਿਹੜੇ ਕੱਟੇ ਵੱਛੇ ਜਿਹੜੇ ਸਿੱਟੇ ਹੋਏ ਆ, ਤੇ ਇਹ ਬਦਬੂ ਇੱਥੇ ਬਿਮਾਰੀਆਂ ਨੂੰ ਜਿਹੜਾ ਕੀ ਇੱਥੇ ਦਾਵਤ ਦੇ ਰਹੇ ਨੇ। ਤੇ ਸਭ ਤੋਂ ਵੱਡੀ ਗੱਲ ਆ, ਇੱਥੇ ਕੋਈ ਪੁੱਛਣ ਵਾਲਾ ਨਹੀਂ ਹੈਗਾ। ਭੋਲਾ, ਕੀ ਇਹ ਇਨਸਾਨੀਅਤ ਮਰੀ ਹੋਈ ਹੈ ਇਸ ਟਾਈਮ?
ਭਾਜੀ ਬਿਲਕੁਲ ਹੀ ਮਰੀ ਹੋਈ ਹੈ।
ਜੀ
ਜੇ ਆਪ ਦਾ ਬੱਚੇ ਨੂੰ ਕੁਝ ਹੋ ਜਾਵੇ ਤੇ ਆਪਾਂ ਏਦਾਂ ਬੋਰਿਆਂ 'ਚ ਪਾ ਕੇ ਸਿੱਟਾਂਗੇ?
ਜੀ,
ਭਾਜੀ ਨਾਲਿਆਂ ਦੇ ਨਾਲ ਨਾਲ ਘੱਟੋ ਘੱਟ 150-200 ਬੋਰਾ ਪਿਆ ਏਦਾਂ ਹੀ ਨਾਲਿਆਂ ਦੇ ਵਿੱਚ ਸਿੱਟੇ ਹੋਏ ਆ, ਠੀਕ ਹੈ, ਨਾਲਿਆਂ ਦੇ ਨਾਲ ਨਾਲ ਸਿੱਟੇ ਹੋਏ ਆ। ਤੁਸੀਂ ਦੇਖ ਲਓ ਹਵਾ ਥਾਣੀ ਸਮੈਲ ਆ ਰਹੀ ਹੈ। ਇਹੀ ਸਮੈਲ ਤੇ ਇਹੀ ਮੱਖੀਆਂ ਉੱਡ ਕੇ ਦੁੱਧ ਤੇ ਜਾਣਗੀਆਂ, ਉਹੀ ਦੁੱਧ ਘਰਾਂ 'ਚ ਜਾਊਗਾ, ਬੱਚੇ ਬਿਮਾਰ ਹੋਣਗੇ, ਵੱਡੇ ਬਿਮਾਰ ਹੋਣਗੇ, ਬਜ਼ੁਰਗ ਹੋਣਗੇ, ਹਸਪੀਟਲ ਜਾਣਗੇ।
ਬਿਮਾਰੀਆਂ ਜੀ।
ਕਰੋਨਾ ਦਾ ਭਾਜੀ ਬਗੈਰ ਦੱਸੇ ਆਇਆ ਸੀ, ਇਹ ਤਾਂ ਦੱਸ ਕੇ ਆ ਰਹੀ ਹੈ।
ਦੱਸ ਇਹ ਸਮਾਰਟ ਸਿਟੀ ਹੈ ਲੁਧਿਆਣਾ ਦਾ। ਪਿੱਛੇ ਹੋਏ, ਪਿੱਛੇ ਤੁਹਾਨੂੰ ਦਿਖਾ ਦਈਏ, ਉਹ ਕਿੰਨੇ ਤੁਸੀਂ ਦੇਖ ਸਕਦੇ ਹੋ ਕਿੰਨੇ ਜਾਨਵਰ ਜਿਹੜੇ ਬੇਸਹਾਰਾ ਇੱਥੇ ਪਏ ਨੇ। ਇਹ ਛੱਤ ਜਿਹੜੀ ਡਿੱਗਣ ਵਾਲੀ ਆ, ਅਸੀਂ ਕਈ ਦਿਨ ਪਹਿਲਾਂ ਵੀ ਸ਼ੰਕਾ ਜਤਾਈ ਸੀ, ਹੋ ਸਕਦਾ ਕਿਸੇ ਦਿਨ ਇਹਨਾਂ ਦੇ ਉੱਤੇ ਵੀ ਜਿਹੜਾ ਕਿ ਇਹਨਾਂ ਦੇ ਥੱਲੇ ਡਿੱਗਣ ਨਾਲ ਵੀ ਕਈ ਜਾਨਵਰ ਜਿਹੜੇ ਮਰਨਗੇ, ਕਿਉਂਕਿ ਫਿਰ ਇੱਥੇ ਜਿਹੜੇ ਹੋਰ ਵੀ ਜਿਹੜੇ ਸਮਾਜ ਸੇਵੀ ਉਹ ਆ ਜਾਣਗੇ।
ਕੰਗਾਲ ਪਏ ਆ
ਸੋ ਨੀਰਜ, ਹੁਣ ਇਹ ਗੱਲ ਕਰਦੇ ਆ, ਕੀ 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 ਕਹੋਗੇ ਹੁਣ ਇਹਨਾਂ ਤੇ ਕਾਰਵਾਈ ਬਣਦੀ ਕਰਾਉਂਗੇ ਕਿ ਨਹੀਂ?
ਦੇਖੋ ਜੀ, ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀਗਾ ਤੇ ਸਾਨੂੰ 2 ਦਿਨ ਦਾ ਟਾਈਮ ਦਿੱਤਾ ਇਹਨਾਂ ਨੇ ਕਿ ਵੀ ਇਹਨਾਂ ਨੂੰ ਬੁਲਾ ਕੇ, ਇਹਨਾਂ ਨੂੰ ਸੱਦ ਕੇ ਤੁਹਾਡੀ ਮੀਟਿੰਗ ਕਰਾਵਾਂਗੇ ਇਹਨਾਂ ਦੇ ਨਾਲ। ਦੇਖੋ, ਅਸੀਂ ਮੀਟਿੰਗ ਦਾ ਕੀ ਲੈਣਾ, ਸਾਡਾ ਇੱਕੋ ਹੀ ਮਕਸਦ ਹੈ, ਇੱਥੇ ਜਿਹੜਾ ਕੰਮ ਨੇਕ ਕੰਮ ਹੋਣਾ ਚਾਹੀਦਾ, ਜਿਹੜੇ ਇਹ ਪਾਪ ਕਰ ਰਹੇ ਆ ਉਹ ਪਾਪ ਬੰਦ ਹੋਣਾ ਚਾਹੀਦਾ, ਜਿਹੜੀ ਹੱਤਿਆ ਕਰ ਰਹੇ ਆ ਹੱਤਿਆ ਬੰਦ ਹੋਣੀ ਚਾਹੀਦੀ ਆ।
ਜੀ।
ਅਸੀਂ ਤਾਂ ਦੇਖੋ ਮੇਰੀ ਗੱਲ ਸੁਣੋ, ਅਸੀਂ ਫੈਕਟਰੀ ਵਾਲੇ ਬੰਦੇ ਆ, ਆਪਣਾ ਕਾਰੋਬਾਰ ਛੱਡ ਕੇ ਇੱਥੇ ਸੇਵਾ 'ਚ ਲੱਗੇ ਆ। ਜਿਹੜੇ ਬੰਦੇ ਆਪਣੇ ਸਾਥੀ ਆ, ਆਹ ਭੋਲਾ ਜੀ ਜਿਹੜੇ ਵਿਚਾਰੇ ਹੈਗੇ ਆ, ਇਹ ਮੈਂ ਕਹਿੰਦਾ ਜਿੰਨੀ ਇਹ ਸੇਵਾ ਕਰਦੇ ਵਿਚਾਰੇ, ਪਿੱਛੇ ਵੀ ਇਹਨਾਂ ਨੇ ਡੰਪ ਤੋਂ, ਕੂੜੇ ਡੰਪ ਤੋਂ 70-72 ਗਾਵਾਂ ਦਾ ਜਿਹੜਾ ਸੰਸਕਾਰ ਕਰਾਇਆ ਸੀਗਾ। ਇੰਨੇ ਕੁ ਨੇਕ ਕੰਮ ਕਰਦੇ ਆ, ਪਰ ਇਹ ਲੋਕ ਨਹੀਂ ਸੁਧਰਦੇ।
ਮੈਂ ਕਿਹਾ ਆਇਓ ਲੈ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ, ਜਲਦੀ ਜਲਦੀ ਇਹਨਾਂ ਨੂੰ ਨਕੇਲ ਕੱਸੀ ਜਾਣ, ਤਾਂ ਕਿ ਇਹ ਜਿਹੜਾ ਪਾਪ ਕਰ ਰਹੇ ਆ, ਜਿਹੜੇ ਇਹ ਕਤਲ ਕਰਦੇ ਪਏ ਆ, ਉਹ ਕਤਲ ਬੰਦ ਹੋਣੇ ਚਾਹੀਦੇ ਆ।
ਸੋ ਭੋਲਾ, ਇਹ ਜੇ 2 ਦਿਨ ਦਾ ਟਾਈਮ ਤੁਸੀਂ ਲਿੱਤਾ, ਫਿਰ ਇਹ ਧਰਨਾ ਨਿਰੰਤਰ ਰਹੇਗਾ ਨਹੀਂ ਤਾਂ?
ਜ਼ਰੂਰ ਰਹੇਗਾ ਜੀ। 2 ਦਿਨ ਬਾਅਦ ਮੇਰੇ ਵੱਡੇ ਭਾਈ ਸਾਹਿਬ ਖੜੇ ਨੇ, ਮੈਂ ਜੋ ਕਹਿੰਦਾ ਨਾ ਕਰਕੇ ਦਿਖਾਨਾ। ਕੱਲ ਭਾਈ ਉਹਨਾਂ ਨੇ ਕਿਹਾ ਸੀਗਾ, ਮੈਂ ਕਿਹਾ ਭਾਈ ਕਹਿੰਦੇ ਸੀ, ਭਾਈ ਕਹਿੰਦੇ ਕੋਈ ਆਵੇ ਨਾ ਆਵੇ ਭੋਲੇ ਮੈਂ ਆਵਾਂਗਾ। ਨੀਰਜ ਕਹਿੰਦਾ ਸੀ, ਨੀਰਜ ਕਹਿੰਦਾ ਭਰਾ ਮੈਂ ਆਵਾਂਗਾ। ਮੇਰੇ ਨਾਲ ਆਏ ਨੇ, ਬੈਠੇ ਨੇ, ਠੀਕ ਹੈ। ਜੋ ਕਿ ਇੱਕ ਕਹਿਣਾ ਹੁੰਦਾ, ਇੱਕ ਕਰਕੇ ਦਿਖਾਣਾ ਹੁੰਦਾ। ਮੈਂ ਕਰਨ ਵਾਲਿਆਂ ਦੇ ਵਿੱਚੋਂ ਆ, ਕਿਉਂਕਿ ਮੇਰਾ ਪਰਿਵਾਰ ਵੀ ਮੈਨੂੰ ਕਹਿੰਦਾ ਤੁਸੀਂ ਕਰਦੇ, ਤੁਸੀਂ ਆਪਣੇ ਆਪ ਨਹੀਂ ਦੇਖਦੇ। ਮੈਂ ਕਿਹਾ ਜਦ ਮੈਂ ਕਿਸੇ ਨੂੰ ਦੇਖਦਾ ਨਾ ਤੇ ਰੱਬ ਤੁਹਾਨੂੰ ਦੇਖਦਾ। ਕਿਰਤ ਕਰਕੇ ਭਾਜੀ ਜੇ ਕਮਾਇਆ ਨਾ ਤੇ ਬਹੁਤ ਵਧੀਆ ਖਾਇਆ, ਇਹ ਇੱਕ ਸ਼ਬਦ ਹੈ। ਜਿਹੜੀਆਂ ਚੀਜ਼ਾਂ ਭਾਈ ਇਹ ਮੈਨੂੰ ਦੇਖਦੀਆਂ ਨਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਮੈਂ 3-3 ਵਜੇ ਇੱਥੋਂ ਜਾਂਦਾ ਭਾਈ, 3-3 ਵਜੇ ਰਾਤ ਨੂੰ ਮੈਂ ਇੱਥੋਂ ਜਾਂਦਾ, ਕੂੜੇ ਦੇ ਡੰਪ ਦੇ ਵਿੱਚੋਂ ਕੱਢ ਕੱਢ ਕੇ ਭਾਜੀ ਸੰਸਕਾਰ ਕਰਵਾਉਣਾ, ਜੇਬ ਚੋਂ ਨਮਕ ਤੇ ਫੁੱਲ ਨਾਲ ਲੈ ਕੇ ਜਾਂਦਾ ਭਾਜੀ, ਕਿਉਂਕਿ ਇਹ ਬੇਜ਼ਬਾਨ ਨੇ, ਇਹ ਆਪਣਾ ਦੁੱਖ ਨਹੀਂ ਦੱਸਦੇ।
ਉਹ ਕਹਿੰਦਾ ਪਿਆ ਸੀ ਨਾ ਕਿ ਉਹ ਡੈਰੀ ਵਾਲੇ ਦਾ ਕਹਿਣਾ ਸੀਗਾ, ਕਹਿੰਦਾ ਕਿ ਇਹ ਬੱਚਾ ਇਸ ਮਾਂ ਦਾ ਨਹੀਂ ਹੈ। ਮੈਂ ਕਿਹਾ ਇਹਦਾ ਡੋਪ ਟੈਸਟ ਹੋ ਜਾਏਗਾ, ਫਿਰ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਨਹੀਂ।
ਇਹਦਾ ਨਹੀਂ, ਕਿਸੇ ਦੇ ਮਾਂ ਦਾ ਤਾਂ ਹੈਗਾ।
ਉਹੀ ਤਾਂ ਗੱਲ ਹੈ ਨਾ ਭਾਜੀ, ਪਰ ਉਹਨਾਂ ਨੂੰ ਸੋਚਣਾ
ਜਾਨਵਰ ਦੁੱਧ ਪਿਲਾਉਣ ਵੇਲੇ ਵਿਤਕਰਾ ਨਹੀਂ ਕਰਦੇ, ਇਨਸਾਨ ਹੀ ਕਰਦੇ ਆ।
ਭਾਜੀ, दूध देती है तो इनकी है, ਦੇਣਾ ਬੰਦ ਕਰ ਦੇ ਤਾਂ ਹਮਾਰੀ ਹੈ। ਠੀਕ ਹੈ ਨਾ? ਜਿਹੜੀਆਂ ਚੀਜ਼ਾਂ ਸਾਨੂੰ ਦਿਖਦੀਆਂ ਨਾ ਭਾਜੀ, ਅਸੀਂ ਦਿਖਾਉਂਦੇ ਆ। ਪਰ ਮੈਂ ਕਹਿਣਾ ਚਾਹੁੰਦਾ ਇੱਥੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਬਾਰ-ਬਾਰ ਹੀ ਕਿਉਂ ਮੈਨੂੰ ਦੱਸਣੀਆਂ ਪੈਂਦੀਆਂ।
ਹਾਂਜੀ ਬਾਈ ਜੀ, ਕਿੱਦਾਂ ਦੇਖਦੇ ਹੋ ਪੂਰੀ ਘਟਨਾ ਨੂੰ, ਕਿੱਦਾਂ ਦੇਖਦੇ ਹੋ?
ਬਸ ਨਹੀਂ।
ਸਹੀ ਹੈ ਜਿਹੜਾ ਬੇਜ਼ੁਬਾਨ ਜਾਨਵਰ ਨਾਲ ਹੋ ਰਿਹਾ
ਨਹੀਂ, ਗਲਤੀ ਹੈ। ਹੁਣ ਦੇਖ ਰਹੇ ਅਸੀਂ ਤਾਂ ਹੀ ਖੜੇ ਹਾਂ ਇੱਥੇ।
ਜੀ?
ਅਸੀਂ ਦੇਖ ਕੇ ਹੀ ਖੜੇ ਆ ਨਾ, ਸਾਨੂੰ ਪਤਾ ਮਾਹੌਲ ਖਰਾਬ ਹੈ ਤਾਂ ਇੱਥੇ ਖੜੇ ਹਾਂ।
ਇੱਥੇ ਬਿਮਾਰੀਆਂ ਫੈਲਣ ਦਾ ਖਤਰਾ ਪੂਰਾ।
ਪੂਰਾ ਖਤਰਾ ਹੈ ਜੀ, ਖਤਰਾ ਹੈਗਾ ਪੂਰਾ।
ਬਾਰ-ਬਾਰ ਥੁੱਕ ਰਹੇ ਹੋ ਭਾਜੀ, ਸਮੈਲ ਆ ਰਹੀ ਹੈ।
ਭਾਈ, ਸਮੈਲ ਤੇ ਹਵਾ ਨਾਲ ਹੀ ਆਈ ਜਾਂਦੀ ਹੈ। ਇਹਨਾਂ ਨੇ ਤੇ ਕਈ ਵਾਰੀ ਇੱਥੇ ਮਾਰ ਮਾਰ ਕੇ ਸਿੱਟੀਆਂ ਵਾ।
ਆ ਰਹੀ ਹੈ।
ਡੈਰੀ ਵਾਲੇ ਹੈ ਹੀ ਇਦਾਂ ਦੇ ਆ। ਆ ਨਾਲੇ ਦੇ ਉੱਤੇ ਚੱਲ ਜਾਓ, ਕੂੜੇ ਡੰਪ ਕੋਲ ਚੱਲ ਜਾਓ, ਤੁਹਾਡੇ ਕੋਲ ਖੜ ਹੀ ਨਹੀਂ ਹੋਣਾ, 5 ਮਿੰਟ ਵੀ ਨਹੀਂ ਖੜ ਹੋਣਾ।
ਇਹ ਜਿਹੜੇ ਵਿਚਾਰੇ ਖੜ ਰਹੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ।
ਜੇ ਕੋਈ ਪ੍ਰਸ਼ਾਸਨ ਨੂੰ ਕਹੋਗੇ ਨਾ, ਪ੍ਰਸ਼ਾਸਨ ਉਲਟਾ ਪੈ ਜਾਂਦਾ।
ਇੱਥੇ ਗੰਦ ਪਿਆ ਹੋਇਆ, ਪੂਰਾ ਗੰਦ ਪਿਆ ਹੋਇਆ। ਜਿਹੜੇ ਬੰਦੇ ਖੜੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ।
ਕੋਈ ਨਹੀਂ ਗੱਲ
ਤੇਰੇ ਭਾਜੀ
ਕਈ ਹਿੰਦੂ ਆਗੂ ਐਦਾਂ ਦੇ ਸ਼ੀਸ਼ੇ ਨਾਲ ਵਾਲੇ ਕਿ ਜਿਹੜੇ ਕਹਿੰਦੇ ਕਿ ਸਾਡੀ ਗਊ ਮਾਤਾ ਆ, ਹੁਣ ਕਿੱਥੇ ਗਈ ਗਊ ਮਾਤਾ?
ਇਹ ਭਰਾ ਖੜੇ ਆ ਸਾਰੇ।
ਫਿਰ ਉਲਟਾ ਬੋਲਦੇ ਨੇ, ਫਿਰ ਉਲਟਾ ਬੋਲ
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਭਾਜੀ। ਜਿਹੜੇ ਚੰਨ ਸ਼ਿਵ ਸੈਨੀ ਆ ਨਾ, ਜਿਹੜੇ ਸ਼ਿਵ, ਇੱਕ ਮੇਰੀ ਗੱਲ ਦਾ ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਸਿੱਖ ਭਾਈਚਾਰੇ ਤੋਂ ਆ, ਮੈਂ ਹਿੰਦੂ ਭਾਈਚਾਰੇ ਤੋਂ ਆ, ਮੇਰੀ ਮਾਸੀ ਦਾ ਬੇਟਾ ਖੜਾ ਸਿੱਖ ਭਾਈਚਾਰੇ ਤੋਂ ਆ, ਮੈਂ ਹਿੰਦੂ ਭਾਈਚਾਰੇ ਤੋਂ ਆ। ਭਾਜੀ ਇੱਥੇ ਨਾ ਕੌਮਾਂ ਦੀ ਜਾਂ ਇੱਥੇ ਕੋਈ ਸੀ ਉਹ ਨਹੀਂ, ਸਿਰਫ ਜਦੋਂ ਕਿਸੇ ਮੈਟਰ ਨੂੰ ਬੋਲਣਾ, ਕਿਸੇ ਸਿੱਖੀ ਨੂੰ ਬੋਲਣਾ, ਇਹ ਜੀਭ 'ਚ ਨਾ ਭਾਜੀ ਹੱਡੀ ਨਹੀਂ ਹੁੰਦੀ, ਇਹ ਕਈ ਪਾਸੇ ਦੀਆਂ ਹੱਡੀਆਂ ਨੂੰ ਤੁੜਾ ਦਿੰਦੀ ਹੈ।
ਤੜਾ ਦਿੰਦੀ ਆ।
ਠੀਕ ਹੈ ਨਾ?
ਹੋਈ ਆ।
ਅਸੀਂ ਭਾਜੀ ਇੱਕ ਮੇਰੀ ਗੱਲ ਸੁਣੋ, ਉਹ ਸ਼ਿਵ ਸੈਨਾ ਨਹੀਂ, ਇਹ ਗਊ ਮਾਤਾ ਸਾਡੀ ਇਕੱਲਿਆਂ ਦੀ ਨਹੀਂ ਹੈ, ਤੁਹਾਡੀ ਵੀ ਹੈ।
ਸਾਰਿਆਂ ਦੀ ਆ, ਸਾਰਿਆਂ ਦੀ ਆ।
ਜਦੋਂ ਮਾਂ ਦੀ ਫੀਡ ਦੇ ਨਾਲ ਨਾਲ ਨਾ, ਹਾਂ, ਜਦੋਂ ਮਾਂ ਦੀ ਫੀਡ ਦੇ ਨਾਲ ਨਾਲ ਨਾ ਸਾਨੂੰ ਡਾਕਟਰਾਂ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਇਹਨੂੰ ਦੁੱਧ ਕਿਹੜਾ ਪਚੇਗਾ, ਤੇ ਡਾਕਟਰ ਕਹਿੰਦੇ ਹੁੰਦੇ ਸੀ ਇਹਨੂੰ ਗਾਂ ਦਾ ਦੁੱਧ ਪਿਲਾਓ, ਉਹ ਪਚੇਗਾ।
ਅਸੀਂ ਦੁੱਧ ਪੀਂਦੇ ਆ, ਅਸੀਂ ਦੁੱਧ ਪੀਂਦੇ ਆ। ਗਾਂ ਦਾ
ਇਹ ਮਾਂ ਮੇਰੀ ਇਕੱਲਿਆਂ ਦੀ ਨਹੀਂ ਹੈ, ਬਾਊ ਜੀ ਦੀ ਨਹੀਂ ਹੈ, ਤੁਹਾਡੀ
ਹੈ ਤਾਂ ਸਾਰਿਆਂ ਦੀ ਆ,
ਸਾਰਿਆਂ ਦੀ ਆ, ਦੁੱਧ ਸਾਰੇ
ਸਾਰਿਆਂ ਦੀ ਹੈ। ਉਹ ਜਿਹੜੇ
ਪਰ ਉਹ ਜ਼ਿਆਦਾ।
ਪੀਂਦੇ ਆ।
ਪਰ ਉਹੀ ਗੱਲ ਆ ਜਾਂਦੀ ਜਦੋਂ ਘਰੇ ਬੱਚਾ ਰਹਿੰਦਾ ਹੁੰਦਾ, ਦੋ ਭਰਾ ਇਕੱਠੇ ਰਹਿੰਦੇ ਆ, ਜਦ ਤੱਕ ਤਾਂ ਮਾਵਾਂ ਸਲਾਮਤ ਰਹਿੰਦੇ, ਜਦੋਂ ਪ੍ਰਾਪਰਟੀ ਦੀ ਬਾਹਰ ਆਉਂਦੀ, ਮਾਂ ਤੇਰੀ ਮਾਂ ਤੇਰੀ, ਜਦੋਂ ਵੰਡਦਾ ਮਾਂ।
ਨਾ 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 ਨਾ, ਜਿੱਦਾਂ ਫਰਜ਼ ਉਹਨਾਂ ਦਾ, ਉਹਨਾਂ ਪਰ ਤੁਹਾਡਾ ਵੀ ਆ।
ਉਹ ਵੀ ਗੱਲ ਦੱਸਦਾ ਭਾਜੀ, ਉਹ ਵੀ ਗੱਲ ਦੱਸਦਾ। ਇੱਥੇ ਸੇਮ ਸੇਮ ਸਟੋਰੀ ਜਿਹੜੀ ਆ ਨਾ ਭਾਜੀ ਭਰਾਵਾਂ ਵਾਲੀ ਹੋਈ ਆ, ਇੱਥੇ ਵੀ ਸੇਮ ਸਟੋਰੀ ਭਰਾਵਾਂ ਵਾਲੀ ਆ ਭਾਜੀ।
ਹਾਂ,
ਜਦੋਂ ਇਹਨਾਂ ਨੇ ਕਿਸੇ ਨੇ ਵੀ ਇੱਥੋਂ ਮਰਨਾ ਨਾ, ਤੁਸੀਂ ਮੇਰੇ ਨਾਲ ਸ਼ਰਤ ਲਾ ਲਓ, ਇਹਨਾਂ ਨੇ ਟੈਚੀਆਂ ਬੰਨ ਲੈਣੀਆਂ ਨੋਟਾਂ ਦੀਆਂ, ਟੈਚੀਆਂ ਬੰਨ ਕੇ ਗੱਠਾਂ ਲਾ ਲੈਣੀਆਂ, ਤੇ ਭਾਈ ਜਦੋਂ ਇਹਨਾਂ ਦਾ ਸੰਸਕਾਰ ਹੋਣਾ, ਠੀਕ ਆ, ਉਹ ਜਿਹੜੀਆਂ ਟੈਚੀਆਂ ਬੰਨੀਆਂ ਹੋਣੀਆਂ ਉਹ ਸੁਆਹ ਬਣ ਜਾਣੀਆਂ। ਫਿਰ ਵੀ ਭਾਜੀ ਭਰਾਵਾਂ ਭਰਾਵਾਂ ਦੇ ਵਿੱਚ ਲੜਾਈ ਹੁੰਦੀ ਆ। ਫਿਰ ਵੀ ਇਹ ਚੀਜ਼ਾਂ ਇਹ ਲੋਕ ਕਿਉਂ ਨਹੀਂ ਸਮਝਦੇ? ਆਖਰ 'ਚ ਲਿਖਿਆ ਹੁੰਦਾ ਨਾ, ਆਖਰਕਾਰ ਜਿਹੜਾ ਹੁੰਦਾ ਉਹ ਸ਼ਮਸ਼ਾਨ ਘਾਟ ਹੁੰਦਾ। ਇਹ ਜਿੱਦਣ ਲੋਕਾਂ ਦੇ ਦਿਮਾਗ 'ਚ ਪੈਣੀ ਸ਼ੁਰੂ ਹੋ ਗਈ ਨਾ ਭਾਜੀ, ਉਹ ਲੋਕੀ ਪੈਸਿਆਂ ਮਗਰ
ਪਰ ਜੇ ਇੰਨੀ ਗੱਲ ਕੋਈ
ਦੇਖੋ ਪਰਚੀ
ਭੱਜਣ ਲੱਗੇ।
ਸਮਝ ਜੇ ਤਾਂ ਸ਼ਾਇਦ।
ਦਾ ਇੱਦਾਂ ਦਾ ਇੱਦਾਂ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਮਰਨਾ ਸਾਰਿਆਂ ਨੇ ਆ, ਪਰਚੀ ਸਾਰਿਆਂ ਦੀ 3100 ਦੀ ਕੱਟੀ ਜਾਣੀ ਆ, ਠੀਕ ਹੈ ਜੀ। ਕਿਸੇ ਦੀ 5100 ਦੀ ਕੱਟੀ ਜਾਣੀ, ਕਿਸੇ 11,000 ਦੀ ਕੱਟੀ ਜਾਣੀ ਆ। ਭਾਵੇਂ ਇਹ ਕਰੋੜੋਂ ਕਮਾ ਲੈਣ, ਜਾਣਾ ਉੱਥੇ ਹੀ ਆ ਸਾਰਿਆਂ ਨੇ। ਇਹ ਹੈ ਕੋਈ ਬੰਦਾ ਸਵਰਗ 'ਚ ਜਾਊਗਾ, ਕੋਈ ਬੰਦਾ ਨਰਕ 'ਚ ਜਾਊਗਾ। ਪਰ ਮੈਂ ਇਹ ਕਹਿੰਦਾ, ਜੀਤੇ ਜੀ ਜਿਹੜਾ ਬੰਦਾ ਇਹੋ ਜਿਹਾ ਮਾੜਾ ਕੰਮ ਕਰਦਾ, ਬਈ ਆਪਾਂ ਉਹਨੂੰ ਇੱਕ ਵਾਰੀ ਚੇਤਾਵਨੀ ਦੇ ਰਹੇ ਆ ਕਿ ਵੀ ਸੁਧਰ ਜਾਓ, ਨਹੀਂ ਤਾਂ ਸਾਨੂੰ ਬਹੁਤ ਵੱਡੇ ਲੈਵਲ ਤੇ ਸਾਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਣਾ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਆ।
ਪ੍ਰਧਾਨ ਜੀ, ਇੱਕ ਗੱਲ ਹੋਰ, ਨਰਕ ਤੇ ਸਵਰਗ ਨਾ ਆਪਾਂ ਕਿਸੇ ਨੇ ਨਹੀਂ ਦੇਖਿਆ, ਇੱਥੇ ਆ।
ਉੱਥੇ ਹੀ ਦੇਖਿਆ।
ਆ ਜਿਹੜੇ ਫੁੱਟਪਾਥਾਂ ਤੇ ਸੌਂਦੇ ਆ, ਉਹ ਨਰਕ ਕੱਟ ਰਹੇ ਆ।
ਹਾਂ,
ਜਿਹੜੇ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ ਸੌਂਦੇ ਆ ਨਾ, ਉਹ ਸਵਰਗ ਕੱਟ ਰਹੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਨਰਕ ਸਵਰਗ ਨਹੀਂ, ਜਦੋਂ ਇਹਨਾਂ ਨੇ ਉੱਪਰ ਜਾਣਾ ਨਾ, ਇਹ ਭਾਜੀ ਮੂੰਹ ਦਿਖਾਣ ਜੋਗੇ ਨਹੀਂ ਰਹਿਣਗੇ ਰੱਬ ਨੂੰ।
ਨਹੀਂ ਰਹਿਣਗੇ।
ਸੋ ਬਿਲਕੁਲ ਇਹ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੀ ਆਹ ਡੈਰੀ ਫਾਰਮ ਆ ਜਿਹੜਾ ਤਾਜਪੁਰ ਰੋਡ ਦੇ ਉੱਤੇ, ਇੱਥੇ ਜਿਹੜੇ ਕੀ ਆ ਜਦੋਂ ਬੱਚਾ ਹੁੰਦਾ ਜਾਂ ਬੱਚੀ ਹੁੰਦੀ ਆ, ਉਹ ਬੱਚੀ ਨੂੰ ਜਦੋਂ ਦੁੱਧ ਦੇਣ ਦੇ ਕਾਬਲ ਹੋਣਾ ਹੁੰਦਾ, 1.5 ਸਾਲ 1.5 ਸਾਲ ਦੇ ਕਰੀਬ ਹੋਣਾ ਪੈਂਦਾ, ਪਰ ਉਨੀ ਦੇਰ ਉਹਦਾ ਖਰਚਾ ਕੌਣ ਕਰੇ, ਕੌਣ ਉਹਦਾ ਪਾਲਣ ਪੋਸ਼ਣ ਕਰੇ?
ਆਪਾਂ ਫਿਰ ਵੀ ਹਿੱਕ ਤਾਣ ਕੇ ਖੜਾਂਗੇ ਕਿ ਆਹ ਤੁਹਾਡੇ ਪੁੱਤ ਆਏ ਆ ਜੀ ਜਿਨ੍ਹਾਂ ਨੇ ਕੁਝ ਕੀਤਾ ਸੀ।
ਉਹਨਾਂ ਨੂੰ ਇੱਥੇ ਮਾਰ ਕੇ ਬੋਰਿਆਂ 'ਚ ਸਿੱਟ ਦਿੱਤਾ ਜਾਂਦਾ, ਪ੍ਰਸ਼ਾਸਨ ਹਵਾਲੇ ਕਰ ਦਿੱਤਾ ਜਾਂਦਾ, ਵੀ ਇੱਥੇ ਬਿਮਾਰੀਆਂ ਫੈਲਣ ਨੂੰ ਛੱਡ ਦਿੱਤਾ ਜਾਂਦਾ। ਪਰ 2 ਦਿਨ ਦਾ ਟਾਈਮ ਲਿੱਤਾ ਇਹਨਾਂ ਨੇ ਐਸਐਚਓ ਸਾਹਿਬ ਕੋਲ, ਦੇਖਦੇ ਹਾਂ ਹੁਣ 2 ਦਿਨ ਦਾ ਟਾਈਮ ਪੂਰਾ ਹੋਣ ਤੋਂ ਬਾਅਦ ਕੀ ਹੁੰਦਾ ਕਿ ਖਾਨਾ ਪੂਰਤੀ ਇੱਥੇ ਬਰਕਰਾਰ ਰਹਿੰਦੀ ਹੈ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਹੋ United Post. ਕੈਮਰਾਮੈਨ ਸਤਨਾਮ ਦੇ ਨਾਲ ਮਨੋਜ ਹੀਰਾ।